ਮਾਝੇ ਦੇ ਹਿਸਾਬ ਨਾਲ ਫਾਈਨਲ ਮੈਚ ਹੋ ਰਿਹਾ। ਇਹ ਤੇ ਪਹਿਲੀ ਗੱਲ ਤਾਂ ਮਾਝੇ ਦਾ ਟਾਈਮ ਹੀ ਨਹੀਂ ਕਬੱਡੀ ਦਾ। ਇਹ ਮਾਝੇ ਵਾਲੇ ਦਾ ਮੂੰਹ ਹਨੇਰੇ ਵੀ ਠੀਕ ਆ ਵੀ ਠੀਕ ਆ, ਜਦੋਂ ਮਾੜਾ ਜਿਹਾ ਜਿਵੇਂ ਕਹਿੰਦੇ ਨੇ ਵੀ ਉਦੋਂ ਨੂੰ ਤਾਂ ਫਾਈਨਲ ਮੈਚ ਹੋ ਜਾਣਾ ਚਾਹੀਦਾ। ਮੈਂ ਕਬੱਡੀ ਦੇ ਖਿਡਾਰੀਆਂ ਨੂੰ ਬੇਨਤੀ ਕਰਦਾ ਵੀ ਦੇਖੋ, ਜਦੋਂ ਪਹਿਲਾ ਮੈਚ ਹੋਇਆ ਸੀਗਾ ਕਿੱਡਾ ਇਕੱਠ ਸੀਗਾ ਸਾਨੂੰ ਵੇਖਣ ਦੇ ਲਈ। ਉਹ ਤੇ ਲੋਕ ਆਪਣਾ ਕੰਮਾਂ ਧੰਦਿਆਂ ਨੂੰ ਛੱਡ ਕੇ ਸਾਨੂੰ ਵੇਖਣ ਆਏ ਆ, ਪਰ ਲੇਟ ਅਸੀਂ ਐ, ਨਾ ਹੀ ਪ੍ਰਬੰਧਕ ਲੇਟ ਹੈ ਤੇ ਨਾ ਹੀ ਦਰਸ਼ਕ ਲੇਟ ਹੈ। ਹਮੇਸ਼ਾ ਖਿਡਾਰੀ ਲੇਟ ਹੁੰਦੇ ਆ। ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਇਸ ਕਬੱਡੀ ਨੂੰ ਹਨੇਰੇ ਤੋਂ ਦੂਰ ਕਰੀਏ, ਨਹੀਂ ਤੇ ਮੇਰੇ ਵੀਰੋ ਬਹੁਤ ਔਖਾ ਹੋ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ। ਦੇਖੋ, ਲੇਟ ਬਹੁਤ ਹੋ ਜਾਂਦੇ ਆ, ਦਰਸ਼ਕ ਸਾਰੇ ਚਲੇ ਗਏ ਆ, ਕੱਲਾ ਥੋੜਾ ਜਾਰ ਰਹਿ ਗਿਆ, ਥੋੜੇ ਦਰਸ਼ਕ ਰਹਿ ਗਏ। ਆਹ ਫਾਈਨਲ ਮੈਚ ਬਹੁਤ ਵੱਡੇ ਪੱਧਰ ਦਾ, ਪਰ ਇਕੱਠ ਵੀ ਓਡਾ ਹੋਣਾ ਚਾਹੀਦਾ ਸੀਗਾ। ਪਰ ਜੇ ਆਪਾਂ ਇਸ ਗੱਲ ਦੇ ਵਿੱਚ ਦੋਸ਼ ਪ੍ਰਬੰਧਕਾਂ ਨੂੰ ਦਈਏ ਜਾਂ ਦਰਸ਼ਕਾਂ ਨੂੰ ਦਈਏ, ਉਹ ਗੱਲ ਵਧੀਆ ਨਹੀਂ। ਸਾਡੀ ਖਿਡਾਰੀਆਂ ਨੂੰ ਹੱਥ ਬੰਨ੍ਹ ਕੇ ਇੱਕ ਝੋਲੀ ਅੱਡ ਕੇ ਅਸੀਂ ਬੇਨਤੀ ਕਰਦੇ ਹਾਂ, ਚਾਹੇ ਉਹ ਇਹ ਟੂਰਨਾਮੈਂਟ ਆ, ਪੰਜਾਬ ਦਾ ਕੋਈ ਵੀ ਟੂਰਨਾਮੈਂਟ ਹੈ, ਆਪਾਂ ਸਮੇਂ ਸਿਰ ਪੁੱਜੀਏ, ਸਮੇਂ ਸਿਰ ਕਬੱਡੀ ਹੋਵੇ, ਸਮੇਂ ਸਿਰ ਆਪਾਂ ਸਾਰੇ ਆਪਾਂ ਨੇ ਘਰਾਂ ਨੂੰ ਜਾਈਏ, ਸਮੇਂ ਸਿਰ ਤੁਸੀਂ ਵੀ ਖੁਰਾਕ ਪਾਣੀ ਖਾ ਕੇ ਸੌਵੋ ਤੇ ਫੇਰ ਜਲਦੀ ਉੱਠ ਕੇ ਦੂਜੇ ਟੂਰਨਾਮੈਂਟ ਤੇ ਸਮੇਂ ਸਿਰ ਪੁੱਜੋ।
ਸੋ ਗਰਦਾ।
ਹਾਂਜੀ, rupinder Jalal ਦੀਆਂ ਗੱਲਾਂ ਕਿਵੇਂ ਲੱਗੀਆਂ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਕਬੱਡੀ ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।